ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਵਧਾਈ ਦੇਣੀ ਚਾਹਾਂਗਾ ਤੁਹਾਨੂੰ ਕਿ ਅੱਜ ਤੁਸੀਂ ਰਲ ਮਿਲ ਕੇ ਜਿਹੜਾ ਤੀਆਂ ਦਾ ਮੇਲਾ ਹੈ, ਇਸ ਨੂੰ ਕਾਮਯਾਬ ਕੀਤਾ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਡੀਆਂ ਉੱਭਰ ਰਹੀਆਂ ਬੱਚੀਆਂ, ਸਾਡੀਆਂ ਧੀਆਂ, ਮੁਟਿਆਰਾਂ, ਸਾਡੀਆਂ ਭੈਣਾਂ, ਉਹਨਾਂ ਸਾਰਿਆਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਬੋਲੀਆਂ, ਗਿੱਧੇ ਜਾਂ ਸੋਲੋ ਗੀਤ, ਇਹ ਸਾਰਾ ਕੁਝ ਹੀ ਸਟੇਜ ਦੇ ਉੱਤੇ ਲਿਆ ਕੇ ਸੱਚੀ ਮੁੱਚੀ ਇੱਕ ਮਤਲਬ ਜਿਹੜਾ ਸਾਡਾ ਵਿਰਸਾ ਹੈ ਉਹਦੀ ਯਾਦ ਕਰਵਾ ਦਿੱਤੀ ਕਿ ਅੱਜ ਜਿਹੜਾ ਸਾਡਾ ਖੋਇਆ ਹੋਇਆ ਵਿਰਸਾ ਸਾਡੇ ਤੋਂ, ਉਹ ਲੱਗਦਾ ਕਿ ਅੱਜ ਸਾਡੇ ਵਿਹੜੇ ਦੇ ਵਿੱਚ ਉਹ ਦਸਤਕ ਦੇ ਗਿਆ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੁਸੀਂ ਅੱਜ ਦਾ ਇਹ ਤੀਆਂ ਦਾ ਮੇਲਾ ਜਿਹੜਾ ਇਹ ਨੇਪਰੇ ਚਾੜਿਆ। ਇੱਕ ਮੇਰੇ ਗੀਤ ਵਰਗਾ ਸ਼ਬਦ ਯਾਦ ਆ ਰਿਹਾ ਹੈ, ਸਾਉਣ ਦਾ ਮਹੀਨਾ ਮਾਵਾਂ ਧੀਆਂ ਨੂੰ ਮਿਲਾਵੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਜਿਹੜਾ ਸਾਉਣ ਆ, ਕੁੜੀਆਂ ਆਪਣੇ ਸਹੁਰਿਆਂ ਤੋਂ, ਆਪਣੇ ਮਾਂ-ਬਾਪ ਦੇ ਕੋਲ, ਆਪਣੇ ਪੇਕੇ ਘਰ ਬਹੁਤ ਹੀ ਚਾਵਾਂ ਦੇ ਨਾਲ ਆਉਂਦੀਆਂ ਨੇ। ਆ ਕੇ ਆਪਣੇ ਨਾਲੋਂ ਵਿਛੜੀਆਂ ਕੁੜੀਆਂ ਨੂੰ ਮਿਲ ਕੇ ਉਹ ਬੜੀਆਂ ਆਨੰਦਮਈ ਖੁਸ਼ੀ ਹੁੰਦੀਆਂ ਨੇ ਕਿ ਅੱਜ ਉਹਨਾਂ ਨੂੰ ਸਾਲ ਬਾਅਦ, ਦੋ ਸਾਲ ਬਾਅਦ ਮੇਰੀ ਭੈਣ, ਭੂਆ, ਮਾਸੀ ਮਿਲੀ ਆ। ਇਹ ਜਿਹੜੀ ਦੇਣ ਆ, ਇਹ ਸਾਡੇ ਵਿਰਸੇ ਤੋਂ ਮਿਲੀ ਸਾਨੂੰ, ਜਿਹਨੂੰ ਅਸੀਂ ਸੰਧਾਰਿਆਂ ਦਾ ਤਿਉਹਾਰ ਕਹਿ ਦਿੰਦੇ ਆ, ਤੀਆਂ ਦਾ ਤਿਉਹਾਰ ਕਹਿ ਦਿੰਦੇ ਆ, ਇਸ ਤਿਉਹਾਰ ਦੇ ਵਿੱਚੋਂ ਮਿਲੀ। ਪਰ ਅੱਜ ਸੱਚੀ ਬੜਾ ਮਨ ਖੁਸ਼ ਹੋਇਆ। ਨਹੀਂ ਤਾਂ ਮਨੁੱਖੀ ਅਧਿਕਾਰ ਮੰਚ ਕੀ ਕਰਦਾ ਹੈ? ਥੋੜਾ ਜਿਹਾ ਪ੍ਰੋਗਰਾਮ ਕੀਤਾ, ਬਾਕੀ ਭਾਸ਼ਣ ਦੇ ਦੇ ਕੇ ਤੁਹਾਡੀ ਜਾਨ ਕੱਢ ਦਿੰਦਾ ਹੈ। ਅੱਜ ਭਾਸ਼ਣ ਨਹੀਂ ਕਿਸੇ ਨੇ ਦਿੱਤਾ, ਕਿਉਂਕਿ ਭਾਸ਼ਣ ਯਾਦ ਹੀ ਨਹੀਂ ਆਇਆ ਵੀ ਅਸੀਂ ਭਾਸ਼ਣ ਦੇਣਾ। ਇੱਕੋ ਹੀ ਯਾਦ ਆਉਂਦਾ ਸੀ ਕਿ ਇਸ ਤੋਂ ਬਾਅਦ ਕਿਹੜੀਆਂ ਕੁੜੀਆਂ ਨੂੰ ਸਟੇਜ ਤੇ ਬੁਲਾਈਏ। ਅੱਜ ਜਿੰਨੀਆਂ ਸਾਡੀਆਂ ਅੱਜ ਉੱਭਰ ਰਹੀਆਂ ਕੁੜੀਆਂ ਨੇ ਉਸ ਵਿਰਸੇ ਨੂੰ ਸੰਭਾਲਣ ਦੀ ਗੱਲ ਕੀਤੀ। ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਮਨੁੱਖੀ ਅਧਿਕਾਰ ਮੰਚ ਦੀ ਟੀਮ ਵੱਲੋਂ, ਮੇਰੀ ਟੀਮ ਦੇ ਵਿੱਚ ਇੱਥੇ ਬਹੁਤ ਮੇਰੇ ਸਤਿਕਾਰਯੋਗ ਸੁਰਿੰਦਰ ਸਿੰਘ, ਜਿਹੜੇ ਬੜੇ ਲੰਮੇ ਅਰਸੇ ਤੋਂ ਮਨੁੱਖੀ ਅਧਿਕਾਰ ਮੰਚ ਦੇ ਨਾਲ ਜੁੜੇ ਹੋਏ ਨੇ, Gurkirat Singh Khera ji, coordinator India, madam Ramanjit Kaur, secretary women cell Punjab, ਸਾਡੇ ਗੁਰਪਾਲ ਸਿੰਘ ਜੀ, ਜ਼ਿਲ੍ਹਾ ਚੇਅਰਮੈਨ ਜ਼ਿਲ੍ਹਾ ਮੋਹਾਲੀ, ਮੈਡਮ ਪ੍ਰਿਤਪਾਲ ਕੌਰ, ਕੌਮੀ ਪ੍ਰਧਾਨ ਇਸਤਰੀ ਵਿੰਗ, ਤੇ ਇਸ ਜ਼ਿਲ੍ਹੇ ਦੀ ਜਿਹਨੇ ਬਹੁਤ ਹੀ ਮਿਹਨਤ ਦੇ ਨਾਲ ਦਿਨ ਰਾਤ ਇੱਕ ਕਰਕੇ ਤੁਹਾਨੂੰ ਤੇ ਸਾਨੂੰ ਇੱਕ ਦੂਜੇ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ, ਉਹ ਸਾਡੇ ਜ਼ਿਲ੍ਹਾ ਪ੍ਰਧਾਨ ਮੈਡਮ ਜਸਵਿੰਦਰ ਕੌਰ। ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਉਹਨਾਂ ਦੀ ਟੀਮ, ਉਹਦੇ ਚ ਕਿਹਦਾ ਕਿਹਦਾ ਨਾਂ ਲਵਾਂ, ਸਾਰੀ ਉਹ ਸ਼ਲਾਘਾਯੋਗ ਆ। Madam Gurvinder Kaur, chairperson block Kharar, madam Manjeet Kaur, ਆਪਾਂ ਇਹਨਾਂ ਨੂੰ ਤਾਂ ਹੁਣ ਸਨਮਾਨ ਕਰਕੇ ਹਟੇ ਆ, ਸਾਰੇ ਜਾਣਦੇ ਹੀ ਨੇ। ਤੇ ਹੋਰ ਮੇਰੀਆਂ ਬਹੁਤ ਸਤਿਕਾਰਯੋਗ ਮਨੁੱਖੀ ਅਧਿਕਾਰ ਮੰਚ ਨਾਲ ਜੁੜੀਆਂ ਅਹੁਦੇਦਾਰ ਮੈਂਬਰ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਬਹੁਤ ਵਡਮੁੱਲਾ ਯੋਗਦਾਨ ਪਾਇਆ। ਤੁਹਾਡੇ ਕਰਕੇ ਹੀ ਇਹ ਪ੍ਰੋਗਰਾਮ ਆ ਜਿਹੜਾ ਇਹ ਚਾਰ ਚੰਨ ਲਵਾ ਕੇ ਅੱਜ ਨੇਪਰੇ ਚੜਿਆ। ਮੈਂ ਇਹਦੇ ਲਈ ਵੀ ਤੁਹਾਨੂੰ ਵਧਾਈ ਦੇਵਾਂ। ਮੈਂ ਮੰਚ ਲਈ ਦੋ ਗੱਲਾਂ ਕਹਿਣੀਆਂ ਚਾਹਾਂਗਾ, ਕਿਉਂਕਿ ਅੱਜ ਮੰਚ ਦੇ ਇਸ ਵਿਹੜੇ ਦੇ ਵਿੱਚ ਕੁਝ ਨਵੇਂ ਸਾਡੇ ਚਿਹਰੇ ਨੇ ਜਿਹੜੇ ਉਹ ਇਸ ਵਿੱਚ ਸ਼ਮੂਲੀਅਤ ਕਰਨ ਲਈ ਆਏ ਹੋਏ ਨੇ। ਮੈਂ ਉਹਨਾਂ ਨੂੰ ਦੱਸਣਾ ਚਾਹਾਂਗਾ ਕਿ ਇਹ ਮਨੁੱਖੀ ਅਧਿਕਾਰ ਮੰਚ ਆ ਜਿਹੜਾ, ਇਹ ਤੇਈਵੇਂ ਸਾਲ ਦੇ ਵਿੱਚ ਚੱਲ ਰਿਹਾ ਹੈ। ਇਹਨੂੰ ਤੇਈ ਸਾਲ ਦੇ ਕਰੀਬ ਹੋ ਗਏ ਲੋਕਾਂ ਦੇ ਵਿੱਚ ਜਾ ਕੇ ਆਪਣੀ ਸੇਵਾ ਨਿਭਾਉਂਦਿਆਂ ਨੂੰ। ਮਨੁੱਖੀ ਅਧਿਕਾਰ ਮੰਚ ਇਕੱਲਾ ਪੰਜਾਬ ਨਹੀਂ, ਪੰਜਾਬ ਦੇ ਨਾਲ ਲੱਗਦੇ ਜਾਂ ਇੰਡੀਆ ਦੇ ਉਹ ਚੌਵੀ ਸਟੇਟਾਂ ਨੇ, ਚੌਵੀ ਸੂਬੇ ਨੇ ਜਿਨ੍ਹਾਂ ਦੇ ਵਿੱਚ ਮਨੁੱਖੀ ਅਧਿਕਾਰ ਮੰਚ ਵਰਕ ਕਰ ਰਿਹਾ ਹੈ। ਅੱਜ ਮਨੁੱਖੀ ਅਧਿਕਾਰ ਮੰਚ ਦੇ ਅੰਦਰ ਛੋਟੇ ਤੋਂ ਲੈ ਕੇ ਵੱਡੇ ਤੱਕ ਇਹਦੇ ਮੈਂਬਰਸ ਵਰਕ ਕਰਦੇ ਨੇ। ਲੋਕਾਂ ਦੀਆਂ ਮੁਸੀਬਤਾਂ ਲੈ ਕੇ ਲੋਕ ਆਉਂਦੇ ਨੇ ਤੇ ਮਨੁੱਖੀ ਅਧਿਕਾਰ ਮੰਚ ਉਹਨਾਂ ਨੂੰ ਨਿਵਾਰਨ ਦੇ ਲਈ, ਚਾਹੇ ਉਹ ਪੁਲਿਸ ਦਾ ਕੋਈ ਕੇਸ ਆ, ਚਾਹੇ ਕਿਸੇ ਪ੍ਰਸ਼ਾਸਨ ਦੇ ਵਿੱਚ ਜਾਣ ਵਾਲਾ ਕੇਸ ਆ, ਜਾਂ ਗਵਰਨਮੈਂਟ ਨਾਲ ਕੋਈ ਰਿਲੇਟਡ ਕੇਸ ਆ, ਉਹ ਸਾਰਿਆਂ ਦੇ ਉੱਤੇ ਮਨੁੱਖੀ ਅਧਿਕਾਰ ਮੰਚ ਬਖੂਬੀ ਵਰਕ ਕਰ ਰਿਹਾ ਹੈ। ਅੱਜ ਜਦੋਂ ਤੁਸੀਂ ਮਨੁੱਖੀ ਅਧਿਕਾਰ ਮੰਚ ਦੀ ਗੱਲ ਕਰਦੇ ਆ ਤਾਂ ਨੈਟ ਤੋਂ ਕੱਢ ਕੇ ਦੇਖ ਸਕਦੇ ਆ ਕਿ ਇੰਡੀਆ ਦੀ ਸਭ ਤੋਂ ਵੱਡੀ ਸੰਸਥਾ ਕਿਹੜੀ ਆ, ਤਾਂ ਤੁਹਾਨੂੰ ਪਤਾ ਲੱਗੇਗਾ ਕਿ ਮਨੁੱਖੀ ਅਧਿਕਾਰ ਮੰਚ ਆ।
ਦੋ ਹਜ਼ਾਰ ਦਸ ਦੇ ਵਿੱਚ ਇਹ ਦਿੱਲੀ ਤੋਂ ਪੰਜਾਬ ਫਸਟ ਹੋ ਕੇ ਆਇਆ ਹੋਇਆ। ਅੱਜ ਇੰਡੀਆ ਦੀ ਸਭ ਤੋਂ ਵੱਡੀ ਆ ਤੇ ਅਗਲੇ ਸਾਲ ਉਮੀਦ ਆ ਕਿ ਇਹ ਏਸ਼ੀਆ ਦੀ ਸਭ ਤੋਂ ਵੱਡੀ ਸੰਸਥਾ ਬਣਨ ਜਾ ਰਹੀ ਆ। ਇਸ ਦੇ ਲਈ ਅੱਜ ਸਾਨੂੰ ਲੱਗਦਾ ਕਿ ਸਾਡੇ ਥੋੜੇ ਜਿਹੇ ਮੈਂਬਰ ਇੱਥੇ ਬੈਠੇ ਨੇ, ਪਰ ਉੱਥੇ ਸਾਡੀ ਮਜਬੂਰੀ ਸੀ ਕਿ ਅਸੀਂ ਜਿੰਨੀ ਵੀ ਆਡੀਅੰਸ ਇਕੱਠੀ ਕੀਤੀ ਆ, ਉਹਦੇ ਨਾਲ ਜਿਹੜੇ ਸਾਡੇ ਮੰਚ ਵੱਲੋਂ ਆਉਣ ਵਾਲੇ ਸੀ, ਉਹ ਬਹੁਤ ਘੱਟ ਲੋਕਾਂ ਨੂੰ ਸੁਨੇਹਾ ਦਿੱਤਾ ਗਿਆ, ਕਿਉਂਕਿ ਅਸੀਂ